ਕਾਂਜਲੀ ਨੇੜੇ ਇੱਕ ਨਿੱਜੀ ਬੱਸ ਵੱਲੋਂ ਮੋਟਰਸਾਈਕਲ ਚਾਲਕ ਨੂੰ ਟੱਕਰ ਮਾਰੇ ਜਾਣ ਕਾਰਨ ਗੰਭੀਰ ਜ਼ਖਮੀ ਹੋਏ ਮੋਟਰਸਾਈਕਲ ਸਵਾਰ ਦੀ ਹਸਪਤਾਲ ਵਿੱਚ ਮੌਤ ਹੋ ਗਈ। ਇਸ ਮੌਕੇ ਤੇ ਏਐਸਆਈ ਹਰਜੀਤ ਸਿੰਘ ਦਾ ਕਹਿਣਾ ਹੈ ਕਿ ਲਖਵਿੰਦਰ ਸਿੰਘ ਪੁੱਤਰ ਸਰਦੂਲ ਸਿੰਘ ਵਾਸੀ ਡੋਗਰਾਵਾਲ ਸ਼ਾਮ ਦੇ ਸਮੇਂ ਘਰੇਲੂ ਸਮਾਨ ਲੈ ਕੇ ਆਪਣੇ ਪਿੰਡ ਜਾ ਰਿਹਾ ਸੀ। ਜਦੋਂ ਉਹ ਕਾਂਜਲੀ ਨੇੜੇ ਪੁੱਜਾ ਤਾਂ ਇੱਕ ਨਿੱਜੀ ਬੱਸ ਵੱਲੋਂ ਟੱਕਰ ਮਾਰੇ ਜਾਣ ਤੇ ਗੰਭੀਰ ਜ਼ਖਮੀ ਹੋ ਗਿਆ ਤੇ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ।
ਇਹ sir Lakhwinder Singh son of Sardool Singh, ਸਾਡੇ ਪਿੰਡ ਵਾਸੀ ਡੋਗਰਾਂਵਾਲ ਦਾ ਜੀ, ਤੇ ਨੌਜਵਾਨ ਮੁੰਡਾ ਸੀਗਾ ਤੇ ਤੁਹਾਨੂੰ ਪਤਾ ਲੋਕਲ ਕੰਮਾਂ ਲਈ ਸ਼ਹਿਰ ਆਉਣਾ ਜਾਣਾ ਪੈਂਦਾ ਹੀ ਹੈ ਜੀ। ਉਹ ਆਪਣੇ ਘਰੇਲੂ ਕੰਮ ਵਾਸਤੇ ਕਿਤੇ ਸ਼ਹਿਰ ਆਇਆ ਸੀਗਾ ਜੀ ਤੇ ਉਹ ਆਪਣਾ ਕੰਮ ਕਰਕੇ ਤੇ ਆਪਣੇ ਪਿੰਡ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਪ੍ਰਿੰਸ ਵਾਲਿਆਂ ਦੀ ਇੱਕ ਬੱਸ ਹੈ ਜੀ, ਤੇ ਉਹਨੇ ਸਾਈਡ ਮਾਰੀ ਆ ਤੇ ਉੱਥੇ ਮਤਲਬ ਪਿੱਛੇ ਸਾਡੇ ਪਿੰਡ ਦੇ ਮੁੰਡੇ ਦੇ ਚਾਚਾ ਜੀ ਵੀ ਪਿੱਛੇ ਆ ਰਹੇ ਸੀ ਤੇ ਉਹ ਬੱਸ ਵਾਲਿਆਂ ਨੇ ਤੇ ਇੰਨੀ ਕਰਤੂਤ ਮਾੜੀ ਕੀਤੀ ਹੈ ਜੀ, ਸਾਈਡ ਮਾਰ ਕੇ ਉਹਨਾਂ ਰੋਕ ਕੇ ਦੇਖਿਆ ਵੀ ਨਹੀਂ ਕਿ ਚਲੋ ਬੰਦਾ ਹੈਗਾ ਜਾਂ ਨਹੀਂ ਹੈਗਾ ਤੇ ਘਰਦਿਆਂ ਨੂੰ ਵੀ ਨਹੀਂ ਇਤਲਾਹ ਕੀਤੀ। ਇਹ ਤਾਂ ਕੁਦਰਤੀ ਸਾਡੇ ਪਿੰਡ ਦੇ ਬੰਦੇ ਤੇ ਉਹਦੇ ਚਾਚਾ ਜੀ ਪਿੱਛੇ ਆ ਰਹੇ ਸੀ, ਉਹਨਾਂ ਦੇਖਿਆ ਤੇ ਉਹਨਾਂ ਨੇ ਮਤਲਬ ਪਿੰਡ ਸਾਨੂੰ ਮੈਨੂੰ ਫੋਨ ਕੀਤਾ ਵੀ ਸਰਪੰਚ ਸਾਹਿਬ ਆਹ ਗੱਲ ਹੈ ਤੇ ਅਸੀਂ ਪਿੰਡੋਂ ਆਏ ਹਾਂ ਤੇ ਆਣ ਕੇ ਮਤਲਬ ਅਸੀਂ ਉਸ ਸਵਾਰੀ ਦਾ ਇੰਤਜ਼ਾਮ ਕਰਕੇ ਐਂਬੂਲੈਂਸ ਬੁਲਾਈ ਤੇ ਉਹਨੂੰ ਉੱਥੇ ਹਸਪੀਟਲ ਅਸੀਂ ਲੈ ਕੇ ਗਏ ਹਾਂ। ਉੱਥੇ ਇਲਾਜ ਚੱਲਦਾ ਰਿਹਾ ਜੀ ਤੇ ਕੱਲ੍ਹ ਸ਼ਾਮੀ ਕੋਈ 6 ਕੁ ਵਜੇ ਦੇ ਕਰੀਬ, 6 ਤੋਂ 7 ਦੇ ਵਿੱਚ ਉਹਦੀ ਮੁੰਡੇ ਦੀ ਡੈਥ ਹੋ ਗਈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਸਾਰੇ ਇਹੋ ਕਹਿਣਾ ਚਾਹੁੰਦੇ ਹਾਂ ਵੀ ਇਹ ਤਾਂ ਬਿਲਕੁਲ ਧੱਕਾਸ਼ਾਹੀ ਹੈ ਵੀ 2 ਦਿਨ ਮੁੰਡਾ ਹਿਸਾਬ ਨਾਲ ਇਲਾਜ ਚੱਲਦਾ ਰਿਹਾ, ਬੱਸ ਵਾਲਿਆਂ ਨੇ ਇਹ ਵੀ ਨਹੀਂ ਸੋਚਿਆ ਕਿ ਅਸੀਂ ਉਹਦਾ ਹਸਪੀਟਲ ਜਾ ਕੇ ਵੀ ਪਤਾ ਲੈ ਲਈਏ। ਤਿੰਨ ਬੱਚੇ ਆ ਜੀ ਉਹਦੇ, ਦੋ ਬੇਟੇ ਆ, ਇੱਕ ਬੇਟੀ ਆ, ਫਾਦਰ ਵੀ ਉਹਦਾ ਬਜ਼ੁਰਗ ਆ ਜੀ, ਦੋ ਭੈਣਾਂ ਅਨਮੈਰਿਡ ਨੇ ਜੀ, ਉਹਦਾ ਛੇ ਭੈਣਾਂ ਦਾ ਭਰਾ ਆ, ਚਾਰ ਭੈਣਾਂ ਦੀ ਮੈਰਿਜ ਹੋਈ ਹੈ, ਦੋਵਾਂ ਦੀ ਮੈਰਿਜ ਹੋਣ ਵਾਲੀ ਹੈ ਤੇ ਸਾਰੇ ਮਤਲਬ ਘਰ ਦਾ ਜ਼ਿੰਮੇਵਾਰੀ ਇਹਦੇ ਸਿਰ 'ਤੇ ਸੀਗੀ। ਤੇ ਪ੍ਰਸ਼ਾਸਨ ਤੋਂ ਸਾਡੀ ਹੱਥ ਜੋੜ ਕੇ ਇਹੋ ਬੇਨਤੀ ਹੈ ਜੀ ਵੀ ਜਿਹੜੇ ਬੰਦਿਆਂ ਨੇ ਇਹ ਕਰਤੂਤ ਕੀਤੀ ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਏਐਸਆਈ ਦਾ ਕਹਿਣਾ ਹੈ ਕਿ ਤਫਤੀਸ਼ ਉਪਰੰਤ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਹਾਂਜੀ, ਇਹ 9 ਤਰੀਕ ਸ਼ਾਮ ਨੂੰ ਆਪਣੇ ਸ਼ਹਿਰ ਤੋਂ ਸਮਾਨ ਸੱਟਾ ਲੈ ਕੇ ਘਰ ਨੂੰ ਜਾ ਰਿਹਾ ਸੀ।
ਕੀ ਨਾਮ ਸੀ ਇਹ ਬੰਦੇ ਦਾ?
ਲਖਵਿੰਦਰ ਸਿੰਘ, ਲਖਵਿੰਦਰ ਸਿੰਘ son of Sardool Singh, ਵਾਸੀ ਪਿੰਡ ਡੋਗਰਾਵਾਲ, ਥਾਣਾ ਸੁਭਾਨਪੁਰ, ਜ਼ਿਲ੍ਹਾ Kapurthala.
ਅੱਛਾ ਅੱਛਾ ਜੀ। ਤੇ ਇਹਦੀ ਮੌਤ ਕਦੋਂ ਹੋਈ ਸਰ?
ਇਹਦੇ ਵਿੱਚ ਬੱਸ ਨਾਲ ਇਹਦਾ ਐਕਸੀਡੈਂਟ ਹੋਇਆ ਸੀ, ਜਿਹਨੂੰ ਉਸ ਤੋਂ ਬਾਅਦ ਐਸਜੀਐਲ ਹਸਪਤਾਲ ਦੇ ਵਿੱਚ ਲੈ ਗਏ ਸੀ।
ਪ੍ਰਿੰਸ ਬੱਸ।
ਉੱਥੇ ਇਹਨਾਂ ਦੀ ਕੱਲ੍ਹ ਦੌਰਾਨੇ ਇਲਾਜ ਡੈਥ ਹੋ ਗਈ ਕੱਲ੍ਹ ਸ਼ਾਮ ਨੂੰ।
ਅੱਛਾ।
ਤੇ ਲਾਸ਼ ਜਿਹੜੀ ਮੋਰਚਰੀ 'ਚ ਰੱਖੀ, ਜਿਹੜਾ ਅੱਜ ਪਰਚਾ ਦਰਜ ਕੀਤਾ 170 ਨੰਬਰ FIR number 170 11/6/2025 under section 281, 106, 324 ਜਿਮਨ 4 BNS PSD Kapurthala ਦਰਜ ਰਜਿਸਟਰ ਕੀਤਾ ਗਿਆ।
ਤੇ ਸਰ, ਇਹ 'ਚ ਪਰਚਾ ਦਰਜ ਕਰਕੇ ਬੱਸ ਪਰ ਅਰੈਸਟ ਕੀਤਾ ਡਰਾਈਵਰ ਕੇ?
ਨਹੀਂ, ਇਹਦੇ ਵਿੱਚ ਅਜੇ ਨਾਮਜ਼ਦ ਕਰਨਾ ਬਾਕੀ ਹੈ। ਦੌਰਾਨੇ ਤਫਤੀਸ਼ ਨੂੰ ਲੱਭ ਕੇ ਨਾਮਜ਼ਦ ਕਰਾਂਗੇ, ਗ੍ਰਿਫਤਾਰੀ ਪਾਵਾਂਗੇ।
ਠੀਕ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।